ਸਰ ਇਹ ਮੇਰੀ ਬੇਟੀ ਨਾਲ ਮਾਰपीट ਹੋਈ ਸੀ ਮੇਰੀ ਬੇਟੀ ਜੋ ਕਿ ਜੁਝਾਰ ਨਗਰ ਗਲੀ ਨੰਬਰ 6 ਚ ਰਹਿੰਦੀ ਹੈ ਉੱਥੇ ਉਸ ਦੇ ਹਸਬੰਡ ਵੱਲੋਂ ਉਹਨੂੰ ਕੁੱਟਿਆ ਗਿਆ ਸਾਨੂੰ ਰਾਤ ਨੂੰ 12 ਵਜੇ ਫੋਨ ਆਂਦਾ ਹੈ ਪੜੋਸੀਆਂ ਵੱਲੋਂ ਕਿ ਤੁਹਾਡੀ ਬੇਟੀ ਨੂੰ ਬਹੁਤ ਮਾਰਿਆ ਗਿਆ ਤੇ ਅਸੀਂ ਮੈਂ ਰਹਿਣਾ ਗੁਰਨਾਨਕ ਨਗਰ 8 ਨੰਬਰ ਗਲੀ ਦੇ ਵਿੱਚ ਅਸੀਂ ਜਦ ਹਸਬੰਡ ਵਾਈਫ ਉੱਥੇ ਜਾ ਕੇ ਦੇਖਦੇ ਹਾਂ ਤਾਂ ਮੇਰੀ ਬੇਟੀ ਜਿਹੜੀ ਹੈ ਲਹੂ ਲੋਹਾਨ ਪੜੋਸੀਆਂ ਦੇ ਘਰ ਦੇ ਵਿੱਚ ਬੈਠੀ ਹੈ ਯਾਦ ਕੀ ਇਨ ਬੀਟਵੀਨ ਉਸੇ ਮਾਪਾਪ ਨੂੰ ਫੋਨ ਕੀਤਾ ਜਾਂਦਾ ਬਾਪ ਨੂੰ ਫੋਨ ਕੀਤਾ ਜਾਂਦਾ ਮੇਰੀ ਵਾਈਵਲੋਂ ਕੀ ਤੁਹਾਡੇ ਬੇਟੇ ਨੇ ਮੇਰੀ ਬੇਟੀ ਨੂੰ ਬਹੁਤ ਮਾਰਿਆ ਤਾਂ ਉਹ ਅੱਗੋਂ ਕਹਿੰਦਾ ਨਹੀਂ ਐਸਾ ਕੁਝ ਨਹੀਂ ਹੋਇਆ ਉਹਨੂੰ ਨਹੀਂ ਮਾਰਿਆ ਗਿਆ ਅਸੀਂ ਜਦ ਜਾ ਕੇ ਦੇਖਦੇ ਆਂ ਤਾਂ ਉਸ ਦੇ ਮਾਤਾ ਪਿਤਾ ਵੀ ਉੱਥੇ ਹੀ ਹੁੰਦੇ ਨੇ ਤੇ ਉਸ ਦੇ ਵਿੱਚ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਜਿੱਥੇ ਮੈਂ ਉਹਨੂੰ ਬੋਲਦਾ ਵੀ ਬਹੁਤ ਜ਼ਿਆਦਾ ਇਨ ਬੀਟਵੀਨ ਫਿਰ ਅਸੀਂ 108 ਐਂਬੂਲੈਂਸ ਨੂੰ ਫੋਨ ਕਰਦੇ ਆਂ ਤੇ 112 ਨੰਬਰ ਤੇ ਫੋਨ ਕੀਤਾ ਕਦੀ ਬੇਟੀ ਦਾ ਕੀ ਨਾਮ ਹੈ ਹੋਇਆ ਕੀ ਸੀਗਾ ਕਿ ਇਸ ਚੀਜ਼ ਨੂੰ ਲੈ ਕੇ ਇਹ ਹੋਇਆ ਐਕਚੁਅਲੀ ਹਫਤਾ ਨਾਮ ਤੋਂ ਹਫਤਾ ਪਹਿਲਾਂ ਪਹਿਲਾਂ ਬੇਟੀ ਦਾ ਨਾਮ ਬੇਟੀ ਦਾ ਨਾਮ ਹੈ ਖੁਸ਼ੀ ਗੋਸਵਾਮੀ ਹਫਤਾ ਪਹਿਲਾਂ ਬਾਜ਼ਾਰ ਦੇ ਵਿੱਚ ਉਸੇ ਖੁਸ਼ੀ ਗੋਸਵਾਮੀ ਦੇ ਹਸਬੰਡ ਨੇ ਸਾਹਿਲ ਬਾਂਸਲ ਨੇ ਆਪਣੇ 3 ਸਾਲ ਦੇ ਬੇਟੇ ਦੇ ਮੂੰਹ ਤੇ ਥੱਪੜ ਮਾਰਿਆ ਕਿਸੇ ਕਾਰਨ ਕਰਕੇ ਵੀ ਉਹ ਛੇੜਛਾੜ ਦੁਕਾਨ 'ਚ ਕਰ ਰਿਹਾ ਸੀ ਜਿਸ ਕਰਕੇ ਉਸ ਦਾ ਮੂੰਹ ਸੁੱਜ ਗਿਆ ਉਸ ਕਰਕੇ ਉਸ ਨੂੰ ਸਾਰੇ ਟੋਕਿਆ ਅਸੀਂ ਵੀ ਟੋਕਿਆ ਤੇ ਉਸ ਦੀ ਰੰਜਿਸ਼ ਉਹਨੇ ਰੱਖੀ ਹੋਈ ਸੀ 5 ਦਿਨ ਤੋਂ ਬੇਟੀ ਸਾਡੇ ਘਰ ਹੀ ਰਹਿ ਰਹੀ ਸੀ ਲੇਕਿਨ ਜਦੋਂ ਉਸ ਦਿਨ ਗਈ ਤਾਂ ਉਸਨੇ ਉਸ ਗੱਲ ਦੀ ਖੁੰਦਕ ਉਹਨੂੰ ਮਾਰ ਮਾਰ ਕੇ ਕੱਢੀ ਜਿਸ ਜਿਸ ਹਿਸਾਬ ਸਿਰ ਕੁੜੀ ਨੇ ਸਾਨੂੰ ਦੱਸਿਆ ਪਾਪਾ ਉਹਨੇ ਮੈਨੂੰ ਜਾਂਦੇ ਹੀ ਮੇਰੇ ਅੱਖ ਤੇ ਮੁੱਕਾ ਮਾਰਿਆ ਜਿੱਥੇ ਉਸਦੇ ਤਿੰਨ ਟੱਕੇ ਆਏ ਆ ਨੀਚੇ ਅੱਖ ਦੇ ਨੀਚੇ ਦੀ ਉਹਰੇ ਫ੍ਰੈਕਚਰ ਆਇਆ ਡਾਕਟਰ ਨੇ ਉਹਨਾਂ ਨੂੰ ਪੀਜੀ ਰੈਫਰ ਕੀਤਾ ਤੇ ਉਹ ਕਹਿੰਦੇ ਵੀ ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ ਅਨਕੌਂਸ਼ੀਅਸ ਹੋ ਕੇ ਉਸ ਤੋਂ ਬਾਅਦ ਵੀ ਮੈਨੂੰ ਇਹ ਮੇ ਲੱਗਦਾ ਰੋ ਮੈਨੂੰ ਮਾਰਦੇ ਰਹੇ ਮੈਨੂੰ ਉਹਨੇ ਪਾਣੀ ਦੇ ਛਿੱਟੇ ਮਾਰੇ ਮੈਂ ਜਦ ਹੋਸ਼ ਚਾਈ ਉਹਨੇ ਮੈਨੂੰ ਫੇਰ ਮਾਰਿਆ ਮੈਂ ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਉਹ ਕਹਿੰਦੇ ਮੈਨੂੰ ਵਾਪਸ ਖਿੱਚ ਕੇ ਲਿਆ ਉਹਨੇ ਮੈਨੂੰ ਫੇਰ ਮਾਰਿਆ ਕਹਿੰਦੇ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਮੇਰੇ ਨਾਲ ਕੀ ਹੋਇਆ ਕੀ ਨਹੀਂ ਹੋਇਆ ਕੀ ਪਹਿਲਾਂ ਮੈਟਰੀ ਮਿਡੀਅਮ ਕੋਈ ਡਿਸਪੂਟ ਚੱਲ ਰਿਹਾ ਸੀ ਆਪਸ ਵਿੱਚ ਕੋਈ ਗੋਲ ਲੈ ਕੇ ਹਲਕਾ ਫੁਲਕਾ ਜਿਵੇਂ ਚੱਲਦਾ ਰਹਿੰਦਾ ਉਹ ਹਰ ਫੈਮਿਲੀ ਦਾ ਇਸ਼ੂ ਹੁੰਦਾ ਹੈ ਇਹੋ ਜਿਹਾ ਸਾਨੂੰ ਕਦੀ ਨਹੀਂ ਕੁਝ ਲੱਗਿਆ ਵਿਆਹ ਦੀ ਗੱਲ ਕਰੀਏ ਕਿੰਨੇ ਸਾਲ ਹੋ ਗਏ ਇਹਨਾਂ ਦੇ ਵਿਆਹ ਨੂੰ 4.5 ਸਾਲ ਹੋਏ ਆ ਵਿਆਹ ਨੂੰ ਲੰਬ ਮੈਡੀਸ ਇਹਨਾਂ ਦੀ ਇੱਕ ਬੇਟਾ ਉਹਨਾਂ ਦੀ ਬੋਨ ਬੈਟ ਦੀ ਏਜੰਸੀ ਹੈ ਸਪਲਾਈ ਹੈ ਕਿੱਥੇ ਇੱਥੇ ਗੁਨਾਰਕਨਗਰਪੁਰ এরিয়া ਵਿੱਚ ਇੱਥੇ ਹੁਣ ਉਹ ਕੀ ਸ਼ਹਿਰ ਦੇ ਵਿੱਚ ਨਹੀਂ ਜਾਂ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਕਿਉਂਕਿ ਅਸੀਂ ਤਾਦੇ ਹਸਪੀਟਲ ਦੇ ਵਿੱਚ ਬਿਜ਼ੀ ਆ ਕੰਪਲੇਂਟ ਲਿਖਾਈ ਹੈ ਕੰਪਲੇਂਟ ਅਸੀਂ ਲਿਖਾਈ ਹੈ ਚਾਰ ਨੰਬਰ ਡਿਵੀਜ਼ਨ ਦੇ ਵਿੱਚ ਕੱਲ ਬਿਆਨ ਹੋ ਚੁੱਕੇ ਨੇ ਤੁਸੀਂ ਮੰਗ ਕੀ ਕਰਦੇ ਅਸੀਂ ਮੰਗ ਕਰਦੇ ਹਾਂ ਜੀ ਇਹੋ ਜੇ ਅਸਮਾਜਿਕ ਤੱਤ ਨੂੰ ਸਮਾਜ 'ਚ ਰਹਿਣ ਦਾ ਕੋਈ ਹੱਕ ਨਹੀਂ ਹੈ ਜੋ ਕਾਨੂੰਨੀ ਬੰਦੀ ਕਾਰਵਾਈ ਆ ਉਹ ਕੀਤੀ ਜਾਵੇ ਕੁੱਟ ਮਾਰ ਦੀ ਗੱਲ ਕਰੀਏ ਤੁਹਾਡੀ ਬੇਟੀ ਨਾਲ ਗੱਲਬਾਤ ਹੋਈ ਹੋएगी ਕਿਤਨੇ ਲੋਕ ਕੱਲੇ ਤੁਹਾਡੇ ਜੋਈ ਨੇ ਮਾਰਿਆ ਕਿ ਹੋਰ ਵੀ ਬੰਦੇ ਸੀ ਨਾਲ ਦੇਖੋ ਜੀ ਜਿਸ ਹਿਸਾਬ ਸੇ ਲੱਗਦਾ ਹੈ ਵੀ ਜਿਸ ਟਾਈਮ ਮੈਂ ਗਿਆ ਉਸ ਟਾਈਮ ਮੈਂ ਸੱਚ ਹੀ ਬੋਲਾਂਗਾ ਵੀ ਮੈਨੇ ਨਹੀਂ ਦੇਖਿਆ ਵੀ ਉਸੇ ਸਸੋਹਰੇ ਨੇ ਮਾਰਦੇ ਮੈਨੇ ਨਹੀਂ ਦੇਖਿਆ ਲੇਕਿਨ ਉਹ ਉਹ ਕਹਿ ਰਹੀ ਹੈ ਵੀ ਉਹ ਵੀ ਵਿੱਚ ਇਨਵੋਲਵ ਸੀਗੇ ਉਹਨਾਂ ਨੇ ਵੀ ਮਿਲ ਕੇ ਪਹਿਲਾਂ ਵੀ ਇਸ ਤਰੀਕੇ ਦੀ ਵਾਰਤ ਕਰੀ ਹੋਈ ਸੀ ਮਾਰ ਕੁੱਟੀਆਂ ਲਈ ਇਸ ਤੋਂ ਪਹਿਲਾਂ ਇੱਕ ਵਾਰ ਵਾਰਦਾਤ ਹੋਈ ਕਿਉਂਕਿ ਇਹ ਵਿਆਹ ਤੋਂ ਸਿਰਫ 3-4 ਮਹੀਨੇ ਬਾਅਦ ਹੀ ਅਲੱਗ ਹੋ ਗਏ ਸੀ ਮਾਪੇ ਤੋਂ ਕਿਉਂਕਿ ਉੱਥੇ ਬਹੁਤ ਜ਼ਿਆਦਾ ਹੁੰਦਾ ਸੀ ਉੱਥੇ ਇੱਕ ਵਾਰ ਇਹਨੇ ਸਾਨੂੰ ਕੰਪਲੇਨ ਕੀਤੀ ਸੀ ਪਾਪਾ ਵੀ ਗੈਸ ਦੀ ਪਾਈਪਲਾਈਨ ਨਿਕਲੀ ਹੋਈ ਸੀ ਲੇਕਿਨ ਅਸੀਂ ਉਹਨੂੰ ਥੋੜਾ ਜਿਹਾ ਲਾਈਕਲੀ ਲੈਂਦੇ ਹੋਏ ਵੀ ਚਲੋ ਵੀ ਕਈ ਵਾਰ ਐਕਸੀਡੈਂਟਲੀ ਕੁਝ ਹੋ ਜਾਂਦਾ ਵੀ ਨਹੀਂ ਹੋਇਆ ਉਹਨਾ ਇਹ ਲੰਮੀ ਦੀ ਸੀ ਮੈਂ ਇਸ ਦੇ ਖਿਲਾਫ ਸੀ ਤੇ ਮੈਂ ਮੈਰਿਜ ਦੇ ਵਿੱਚ ਗਿਆ ਵੀ ਨਹੀਂ ਸੀ ਮੈਂ ਕੁੜੀ ਨੂੰ ਬਹੁਤ ਸਮਝਾਇਆ ਸੀ ਵੀ ਇਹ ਮੁੰਡਾ ਸਹੀ ਨਹੀਂ ਹੈ ਲੇਕਿਨ ਉਸ ਟਾਈਮ बच्चे नहीं मन्ने बच्चे दी गल करिए बच्चा ਹੁਣ ਤੁਹਾਡੇ ਕੋਲ ਹੈ ਬੱਚਾ ਇਸ ਟਾਈਮ ਸਾਡੇ ਕੋਲ ਹੈ ਬੇਟਾ ਕੰਡੀਸ਼ਨ ਹੈ ਕੰਡੀਸ਼ਨ ਇਸ ਟਾਈਮ ਇਹ ਆ ਵੀ ਉਹ ਬੋਲ ਵੀ ਨਹੀਂ ਸਕਦੀ ਤੁਰ ਵੀ ਨਹੀਂ ਸਕਦੀ ਉਹ ਗਰਦਨ ਨਹੀਂ ਹਿਲਾ ਪਾਰੀ ਹੈ ਉਹ ਅੱਖ ਨਹੀਂ ਖੋਲ ਪਾਰੀ ਪੀਜੀਏ ਰੈਫਰ ਕੀਤਾ ਗਿਆ ਪੀਜੀਏ ਰੈਫਰ ਕੀਤਾ ਹੋਇਆ ਹੈ ਉਹ ਬਾਕੀ ਕਰਤਾ ਹਾਂ ਮੈਂ ਮੈਂ ਆਪਣਾ ਟਾਬਾ ਉਹਦੇ ਵਿੱਚ ਮੈਨੇਜਰ ਆ ਮੰਗ ਕੀ ਕਰ ਮੰਗ ਕਿੰਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਸਰ ਜੋ ਕਾਨੂੰਨੀ ਪੰਦੀ ਕਾਰਵਾਈ ਆ ਉਹ ਪ੍ਰੋਪਰ ਕੀਤੀ ਜਾਵੇ ਕੋਈ ਸ਼ਫਾਰਿਸ਼ ਨਾ ਚੱਲੇ ਕੋਈ ਕੁਛ ਨਾ ਹੋਵੇ ਠੀਕ ਹੈ ਜੀ ਮੈਂ ਕਾਰਵਾਈ ਚਾਹਨਾ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੂੰਗਾ ਵੀ ਇਹਨੇ ਪ੍ਰੈਸ਼ਰ ਪਾਣਾ ਸ਼ੁਰੂ ਕਰਤਾ ਸੀਗਾ ਵੀ ਆਪਣੇ ਘਰਦਿਆਂ ਤੋਂ ਆਪਣੇ ਮਕਾਨ ਚੋਂ ਹਿੱਸਾ ਲੈ ਤੁਹਾਡੀ ਬੇਟੀ ਤੋਂ ਰੈਸ ਦੀ ਮੰਗੇ ਇਸ ਤਰੀਕੇ ਦੀ ਹਾਂ ਜੀ ਹਾਂ ਇਹ ਚੀਜ਼ ਹੋਣੀ ਸ਼ੁਰੂ ਹੋ ਗਈ ਸੀ ਅਸੀਂ ਇਸ ਤੋਂ ਇਲਾਵਾ ਅਸੀਂ ਆਪਣਾ ਜਿਹੜਾ ਇਹਨੂੰ ਜੇਵਰ ਦਿੱਤਾ ਹੋਇਆ ਸੀ ਹੋਰ ਸਮਾਨ ਦਿੱਤਾ ਹੋਇਆ ਸੀ ਉਹ ਇਹਨੇ ਮਥੂਠ ਵਗੈਰਾ ਚ ਰਖਵਾਇਆ ਹੋਇਆ ਉਹ ਸਾਰੇ ਪੈਸੇ ਇਹਨੇ ਪਤਾ ਨਹੀਂ ਕਿੱਥੇ ਜੀਵਨ ਦੀ ਗੱਲ ਕੀਤੀ ਹੈ ਤੁਸੀਂ ਕਿ ਜੇਵਰ ਕਿਤਨਾ ਹੋਏਗਾ ਟੋਟਲ ਜੇ ਜੇਵਰ ਦੀ ਮੈਂ ਗੱਲ ਕਰਾਂ ਤਾਂ 3 ਤੋਲੇ 4 ਤੋਲੇ ਕੁਝ ਅੰਦਾਜ਼ਾ ਮੈਂ ਦੱਸ ਸਕਾਂ ਲਗਭਗ ਮੈਂ ਕਰਦੇ ਸੀ ਤੁਹਾਨੂੰ ਬਾਰ ਬਾਰ ਕੁਝ ਤੁਹਾਡੇ ਤੋਂ ਸਮਝ ਇਹ ਅਕਸਰ ਅਸੀਂ ਇਹਨਾਂ ਨੂੰ ਪੈਸੇ ਦੀ ਹੈਲਪ ਬਹੁਤ ਕੀਤੀ ਹੈ ਜਿੰਮੇ ਵੀ ਜਦ ਵੀ ਲੋੜਤ ਹੁੰਦੀ ਆ ਤਾਂ ਇਹਨਾਂ ਨੂੰ ਪੈਸੇ ਦਿੰਦੇ ਰਹਿੰਦੇ ਸੀ ਜੇ ਹੁਣ ਇੱਕ ਸਾਲ ਪਹਿਲਾਂ ਇਹਨਾਂ ਨੇ ਮਕਾਨ ਲਿੱਤਾ ਉਸ ਬਿਆਨ ਦੇ ਵਿੱਚ ਅਸੀਂ ਪੈਸੇ ਦਿੱਤੇ ਆ ਕਿੰਨੀ ਅਮਾਉਂਟ ਸਾਹਿਬ ਵੀ ਕਿੰਨੇ ਕਿਤੇ ਮਸਲਾ ਹੁਣ ਸਿਰਫ ਇਹ ਜਿਹੜਾ ਬਿਲਕੁਲ ਹੋ ਸਕਦਾ ਜੀ ਇਹ ਬਿਲਕੁਲ ਕਰਨ ਹੋ ਸਕਦਾ ਸਾਨੂੰ ਕਈ ਵਾਰ ਮਹਿਸੂਸ ਹੋਣ ਲੱਗ ਗਿਆ ਸੀ ਇਸ ਚੀਜ਼ ਦਾ ਵੀ ਇਹ ਇੱਕ ਪਲੈਨਿੰਗ ਦੇ ਨਾਲ ਅਲੱਗ ਹੋ ਕੇ ਆਇਆ ਸਾਡੇ ਕੋਲ ਵੀ ਜਿਸ ਦੇ ਵਿੱਚ ਵੀ ਅਸੀਂ ਇਹਨੂੰ ਸੈੱਟ ਕਰੀਏ ਮਕਾਨ ਦਾ ਕੁਝ ਕਰਕੇ ਦਈਏ ਉਹ ਚੀਜ਼ ਹੈਗੀ ਉਹ ਜਿਹੜੀ ਮਕਾਨ ਦੀ ਗੱਲ ਕਰੀ ਉਹ ਤੇ ਸਾਰੀ ਫੈਮਿਲੀ ਰਹਿ ਰਹੀ ਆ ਉਹਦੀ ਨਹੀਂ ਇਹ ਇਕੱਲੇ ਰਹਦੇ ਸੀ ਇਕੱਲੇ ਰਹਿੰਦੇ ਸੀ